ਕਿਸਾਨਾਂ ਦੇ ਵੱਲੋਂ ਭਾਜਪਾ ਦੇ ਕੇਂਦਰੀ ਅਤੇ ਸੂਬਾਈ ਆਗੂਆਂ ਨੂੰ ਕਿਸਾਨੀ ਮੰਗਾਂ ਬਾਰੇ ਖੁੱਲੀ ਚਰਚਾ ਅਤੇ ਬਹਿਸ ਦਾ ਸੱਦਾ ਦਿੱਤਾ ਗਿਆ ਸੀ। ਤਾਂ ਉੱਥੇ ਪਿਛਲੇ ਦਿਨੀ ਭਾਜਪਾ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਕਿਸਾਨਾਂ ਨੂੰ ਕਿਸਾਨੀ ਮੰਗਾਂ ਬਾਰੇ ਬਹਿਸ ਕਰਨ ਦੇ ਲਈ ਵੰਗਾਰਿਆ ਸੀ। ਤਾਂ ਉੱਥੇ ਕਿਸਾਨ ਮਜ਼ਦੂਰ ਮੋਰਚੇ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਕਿਸਾਨ ਭਵਨ ਦੇ ਵਿੱਚ ਸਵੇਰੇ 11 ਵਜੇ ਤੋਂ 3 ਵਜੇ ਤੱਕ ਖੁੱਲੀ ਚਰਚਾ ਅਤੇ ਬਹਿਸ ਦਾ ਪ੍ਰਬੰਧ ਕੀਤਾ ਗਿਆ ਸੀ ਅਤੇ ਭਾਜਪਾ ਦੀ ਸੂਬਾਈ ਅਤੇ ਕੇਂਦਰੀ ਲੀਡਰਸ਼ਿਪ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ। ਤਾਂ ਉੱਥੇ ਕਿਸਾਨ ਆਗੂ ਸਮੇਂ ਸਿਰ ਕਿਸਾਨ ਭਵਨ ਪਹੁੰਚ ਗਏ ਸੀ ਅਤੇ ਵੱਡੀ ਗਿਣਤੀ ਦੇ ਵਿੱਚ ਮੀਡੀਆ ਕਰਮੀ ਵੀ ਮੌਜੂਦ ਰਹੇ ਨੇ, ਪਰ ਭਾਜਪਾ ਆਗੂਆਂ ਵਿੱਚੋਂ ਕੋਈ ਵੀ ਜਿਹੜਾ ਕਿ ਉੱਥੇ ਨਹੀਂ ਪਹੁੰਚਿਆ। ਤਾਂ ਦੱਸਦੇ ਕਿ ਭਾਜਪਾ ਆਗੂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਜੇਪੀ ਨੱਢਾ ਅਤੇ ਸੁਨੀਲ ਜਾਖੜ ਦੀਆਂ ਰਾਖਵੀਆਂ ਕੁਰਸੀਆਂ ਵੀ ਖਾਲੀ ਪਈਆਂ ਸੀ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਭਾਜਪਾ ਆਗੂਆਂ ਦਾ ਖੁਦ ਹੀ ਕਿਸਾਨਾਂ ਨੂੰ ਬਹਿਸ ਦੇ ਲਈ ਵੰਗਾਰ ਕੇ ਤੇ ਅੱਜ ਦੀ ਖੁੱਲੀ ਚਰਚਾ ਦੇ ਵਿੱਚ ਨਾ ਆਉਣ ਇਹ ਸਾਬਿਤ ਕਰਦਾ ਹੈ ਕਿ ਭਾਜਪਾ ਸਰਕਾਰ ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਦਾ ਸਾਹਮਣਾ ਕਰਨ ਦਾ ਮਾਦਾ ਨਹੀਂ ਰੱਖਦੀ। ਤੇ ਉੱਥੇ ਮੋਦੀ ਸਰਕਾਰ ਦੀ 10 ਸਾਲ ਦੀ ਕਾਰਗੁਜ਼ਾਰੀ ਦੌਰਾਨ ਕਿਸਾਨ ਮਜ਼ਦੂਰਾਂ ਦੇ ਖਿਲਾਫ ਲਗਾਤਾਰ ਫੈਸਲੇ ਲਏ ਗਏ ਨੇ, ਜਿਸ ਕਰਕੇ ਅੱਜ ਚੋਣਾਂ 'ਚ ਭਾਜਪਾ ਆਗੂ ਸਵਾਲਾਂ ਤੋਂ ਲਗਾਤਾਰ ਭੱਜਦੇ ਨਜ਼ਰ ਆ ਰਹੇ ਨੇ। ਤੇ ਉੱਥੇ ਉਹਨਾਂ ਕਿਹਾ ਕਿ ਕਿਸਾਨ ਕਦੇ ਵੀ ਸਰਕਾਰ ਦੇ ਨਾਲ ਗੱਲਬਾਤ, ਚਰਚਾ ਜਾਂ ਬਹਿਸ ਕਰਨ ਤੋਂ ਪਿੱਛੇ ਨਹੀਂ ਹਟਦੇ, ਜਦਕਿ ਮੋਦੀ ਸਰਕਾਰ ਨੇ ਐਮਐਸਪੀ, ਕਾਨੂੰਨੀ ਗਰੰਟੀ, ਲਖੀਮਪੁਰੀ ਦੇ ਕਿਸਾਨਾਂ ਨੂੰ ਇਨਸਾਫ ਦਿਵਾਉਣ ਵਰਗੀਆਂ ਮੰਗਾਂ ਮੰਨ ਕੇ ਵੀ ਪਿੱਛੇ ਹਟ ਗਏ ਨੇ।
ਬੜਾ ਲੰਬਾ ਸਮਾਂ ਤੁਸੀਂ ਇੰਤਜ਼ਾਰ ਕੀਤਾ। ਆਪਾਂ ਇੰਤਜ਼ਾਰ ਕਰਦੇ ਰਹੇ ਦਿੱਤੇ ਹੋਏ ਪ੍ਰੋਗਰਾਮ ਦੇ ਮੁਤਾਬਕ ਬੀਜੇਪੀ ਦੀ ਲੀਡਰਸ਼ਿਪ ਦਾ, ਲੇਕਿਨ ਉਹਨਾਂ ਵੱਲੋਂ ਕਿਸੇ ਵੱਲੋਂ ਨਾ ਆ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਬੀਜੇਪੀ ਦੇ ਕੋਲ ਅੱਜ ਦਰਅਸਲ ਹੈ ਹੀ ਨਹੀਂ। ਜਿਹੜਾ ਅਸੀਂ ਬਾਰ-ਬਾਰ ਕਹਿ ਰਹੇ ਹਾਂ, ਇਹਨਾਂ ਨੇ ਸਿੱਧ ਕਰਤਾ ਕਿ ਇਹਨਾਂ ਦੀ ਲੀਡਰਸ਼ਿਪ ਜਿਹੜੀ ਪਿੰਡਾਂ ਦੇ ਵਿੱਚੋਂ ਭਗੌੜੀ ਹੁੰਦੀ ਹੈ, ਉਹ ਇਸੇ ਕਰਕੇ ਹੁੰਦੀ ਹੈ ਕਿ ਜਵਾਬ ਇਹਨਾਂ ਕੋਲੇ ਹੈ ਨਹੀਂ। ਇਹ ਵੀ ਅੱਜ ਸਪਸ਼ਟ ਹੋ ਗਿਆ ਕਿ ਦਿੱਲੀ ਦੇ ਅੰਦਰ ਜਾਂਦੇ ਕਿਸਾਨਾਂ ਨੂੰ ਜਿਸ ਤਰੀਕੇ ਦੇ ਨਾਲ ਰੋਕ ਕੇ ਇਹਨਾਂ ਨੇ ਉੱਥੇ ਬਰਬਰਤਾ ਦੇ ਨਾਲ ਲੋਕਾਂ ਦੇ ਨਾਲ ਪੇਸ਼ ਆਏ, ਔਰ ਉਹ ਸਾਰੇ ਜਿੰਨੇ ਸਵਾਲ ਇਕੱਠੇ ਹੋਏ ਉਹਨਾਂ 'ਚੋਂ ਕਿਸੇ ਵੀ ਸਵਾਲ ਦਾ ਜਵਾਬ ਦੇਣ ਦੀ ਬੀਜੇਪੀ ਦੇ ਅੰਦਰ ਹਿੰਮਤ ਨਹੀਂ ਰਹੀ। ਤੋ ਇਸ ਕਰਕੇ ਅੱਜ ਉਹਨਾਂ ਦਾ ਸਪਸ਼ਟ ਹੋ ਗਿਆ, ਕਲੀਅਰ ਹੋ ਗਿਆ। ਸਾਡੇ ਜਿਹੜੇ ਅਸੀਂ ਸਵਾਲ ਕਰਨੇ ਚਾਹੁੰਦੇ ਸੀ, ਦੇਖੋ ਅਸੀਂ ਚਾਹੁੰਦੇ ਸੀਗੇ ਕਿ ਅੱਜ ਸਵਾਲ ਕੀਤੇ ਜਾਣ ਕਿ ਵੀ ਕੀ ਬੀਜੇਪੀ ਨੇ, ਅਸੀਂ ਚੰਗੀ ਗੱਲ ਹੁੰਦੀ ਕਿ ਉਹ ਆਪ ਹੁੰਦੇ ਇੱਥੇ ਬਰਾਬਰ ਬੈਠਦੇ, ਅਸੀਂ ਉਹਨਾਂ ਤੇ ਸਵਾਲ ਕਰਦੇ, ਸਾਡੇ ਸਵਾਲਾਂ ਦਾ ਜਵਾਬ ਦਿੰਦੇ, ਉਹ ਬੜਾ ਇੰਟਰਸਟਿੰਗ ਬਣਨਾ ਸੀ, ਕਲੀਅਰ ਹੁੰਦੀਆਂ ਜਾਣੀਆਂ ਸੀ ਸਾਰੀਆਂ ਗੱਲਾਂ। ਲੇਕਿਨ ਹਿੰਦੀ चलिए, वो यहाँ पे नहीं बैठे, इसके लिए जो हमारी मुख्य बातें हैं कि देखिए डिबेट पर अलग अलग तरह के इनके लीडर साहबान जब बैठते हैं, तरह तरह का झूठ बोलते हैं। कभी किसानों को आतंकी बोलते हैं, कभी किसानों को अलगाववादी बोलते हैं। उससे भी आगे जाकर कभी कभी तो इतना झूठ बोल देते हैं कि मोदी जी या बीजेपी, हमारी सरकार किसानों के पक्ष में फैसले ले रही है, हम किसान पक्षी हैं। वो सब बातें आज यहाँ करने के लिए हम एकत्रित हुए हैं। एक बहुत बड़ा भ्रम फैलाया जा रहा है कि अगर एमएसपी की गारंटी का कानून दे दिया तो देश के अंदर महंगाई बढ़ जाएगी। वो भी हम आज उनके सामने ये बातें रखने वाले थे, लेकिन वो मजबूरी है, वो नहीं यहाँ आए, तो फिर हमें आपके सबके माध्यम से उनके पास ये बातें पहुँचानी बहुत ज़रूरी है। हम ये पूछना चाहते थे कि भाई, क्या आपने एमएसपी की गारंटी देने का वायदा नहीं किया? क्या आपने डॉक्टर स्वामीनाथन की रिपोर्ट लागू करने का 2014 की चुनाव में और उसके बाद 2018 में एक आंदोलन के दौरान हमें लिखित में वायदा नहीं किया? और आपने आपकी वीडियोज पई हैं, क्या आपके प्रधानमंत्री जी ने अलग अलग जगहों पर जाकर ये नहीं कहा कि हम किसानों की कर्ज मुक्ति करेंगे? WTO से बाहर आने का वायदा नहीं किया? क्या सरकार ने ये वायदा नहीं किया कि आंदोलन के दौरान पाए गए मुकदमे वापस लेंगे? और क्या कि सरकार ने ये वायदा नहीं किया कि बिजली शोध बिल दोबारा नहीं लेकर आएंगे? ऐसे ऐसे जैसे हम MSP की जब बात आती है तो उसके मामले में उनका जो ये कहना है कि हमारा बहुत खर्च आता है इसके ऊपर, उस मैटर के ऊपर तो बहुत गंभीर बात है जो निकल कर सामने आती है। अगर पूरी डिटेल के साथ अगर हम बात करें तो बहुत लंबा समय लग जाएगा। मेरा इतना ही कहना है कि एक एक फसल का, एक एक दाने का हम हिसाब दे करने के सक्षम हैं। हम जानते हैं कि कितना खर्च आता है।
ਜਿਹੜਾ ਅੱਜ ਇਹ ਡਿਬੇਟ ਦਾ ਪ੍ਰੋਗਰਾਮ ਬਣਿਆ ਸੀਗਾ, ਇਹ ਸ਼ੁਰੂਆਤ ਇਹਦੀ ਜਿਹੜੀ ਹੈ ਪੰਜਾਬ ਭਾਜਪਾ ਦੇ ਜੋ ਪ੍ਰਧਾਨ ਹੈ ਸੁਨੀਲ ਜਾਖੜ ਜੀ, ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ। ਇਹ ਵੀ ਤੁਹਾਨੂੰ ਪਤਾ ਹੋਣਾ ਹੈ ਵੀ ਉਹ ਬੀਜੇਪੀ ਦੇ ਪ੍ਰਧਾਨ ਬਣਨ ਤੋਂ ਪਹਿਲਾਂ ਲੰਮਾ ਸਮਾਂ ਕਾਂਗਰਸ ਦੇ ਪ੍ਰਧਾਨ ਰਹੇ ਆ, ਪੰਜਾਬ ਕਾਂਗਰਸ ਦੇ।
ਤੇ ਉਸ ਸਮੇਂ ਦੌਰਾਨ ਬੀਜੇਪੀ ਸਰਕਾਰ ਨੂੰ, ਪਹਿਲਾਂ ਵਾਲੀ ਸਰਕਾਰ ਨੂੰ, ਜਿਹੜੀ ਪਹਿਲੀ ਟਰਮ ਵਾਲੀ ਸਰਕਾਰ ਹੈ ਤੇ ਜਿਹੜੀ ਦੂਜੀ ਟਰਮ ਵਾਲੀ ਬੀਜੇਪੀ ਦੀ ਸਰਕਾਰ ਹੈ, ਦੋਨਾਂ ਦੀ ਕਾਰਗੁਜ਼ਾਰੀ ਤੇ ਦੋਨਾਂ ਦੀਆਂ ਨੀਤੀਆਂ ਤੇ ਉਹ ਪਾਣੀ ਪੀ ਪੀ ਕੇ ਕੋਸਦੇ ਰਹੇ ਆ ਬੀਜੇਪੀ ਨੂੰ ਵੀ ਉਹਨੇ ਦੇਸ਼ ਤਬਾਹ ਕਰਤਾ, ਉਹਨੇ ਜਾਤੀਵਾਦ ਵਾਲੀ ਸਿਆਸਤ ਕੀਤੀ ਹੈ, ਰਾਜਨੀਤੀ ਕੀਤੀ ਹੈ। ਇਸ ਕਰਕੇ ਪਹਿਲੀ ਗੱਲ ਤਾਂ ਇਹਦਾ ਉਹੀ ਅਖਲਾਕੀ ਹੱਕ ਹੀ ਨਹੀਂ ਬਣਦਾ ਵੀ ਹੁਣ ਰਾਤੋਂ ਰਾਤ ਤੂੰ ਬੀਜੇਪੀ ਦਾ ਵਕੀਲ ਕਿਵੇਂ ਬਣ ਗਿਆ। ਚਲੋ ਅਸੀਂ ਉਹਦਾ ਚੁਣੌਤੀ ਪ੍ਰਵਾਨ ਕੀਤੀ, ਚੈਲੰਜ ਪ੍ਰਵਾਨ ਕੀਤਾ, ਕਿਉਂਕਿ ਸਾਨੂੰ ਬਹੁਤ ਵਧੀਆ ਲੱਗਿਆ ਇਹ, ਕਿਉਂਕਿ ਜਿੰਨੇ ਵੀ ਦੁਨੀਆ ਦੇ ਵਿਕਸਿਤ ਮੁਲਕ ਹੈ ਜਿੱਥੇ ਹੈਲਦੀ ਡੈਮੋਕ੍ਰੇਸੀ ਕਹੀ ਜਾ ਸਕਦੀ ਹੈ, ਉੱਥੇ ਚੋਣਾਂ ਤੋਂ ਪਹਿਲਾਂ ਇਹ ਡਿਬੇਟਾਂ ਹੁੰਦੀਆਂ ਨੇ, ਚੈਨਲਾਂ ਤੇ ਡਿਬੇਟਾਂ ਹੁੰਦੀਆਂ ਨੇ, ਵੱਡੀ ਪੱਧਰ ਤੇ ਜਿਹੜੇ ਕੈਂਡੀਡੇਟਾਂ ਨੂੰ ਸਵਾਲ ਹੁੰਦੇ ਆ, ਪਬਲਿਕ ਉਹਨਾਂ ਨੂੰ ਸਵਾਲਾਂ ਨੂੰ ਸੁਣਦੀ ਹੈ ਤੇ ਆਪਦਾ ਜਿਹੜਾ ਨਿਰਣਾ ਉਹ ਮਤ ਕਿਹਨੂੰ ਵੋਟ ਕਿਹਨੂੰ ਕਰਨੀ ਹੈ ਉਹ ਸਾਰਾ ਤੈਅ ਹੁੰਦਾ। ਸਾਨੂੰ ਐ ਸੀਗਾ, ਸਾਨੂੰ ਤਾਂ ਵਧੀਆ ਲੱਗਿਆ ਵੀ ਆਹ ਜਿਹੜਾ ਆਪਾਂ ਨੂੰ ਉਹਨਾਂ ਨੇ ਕਿਹਾ ਵੀ ਉਹ ਡਿਬੇਟ ਹੋਊਗੀ ਤੇ ਉਹੇ ਜਿਹੇ ਮਾਹੌਲ ਬਣੂਗਾ ਜਿਵੇਂ ਵਿਕਸਿਤ ਮੁਲਕਾਂ ਦੇ ਵਿੱਚ ਚੈਨਲਾਂ ਤੇ ਹੁੰਦਾ ਹੈ। ਪਰ ਇਹ ਸਿਰਫ ਕਹਿਣ ਦੀਆਂ ਗੱਲਾਂ ਹੁੰਦੀਆਂ, ਇਹਨਾਂ ਦੀਆਂ ਕਰਨ ਦੀਆਂ ਨਹੀਂ ਹੁੰਦੀਆਂ। ਉਹਦੇ ਵਿੱਚੋਂ ਫਿਰ ਪਹਿਲੀ ਗੱਲ ਤਾਂ ਇਹ ਇਸ ਗੱਲ ਤੇ ਭੱਜੇ ਜਦੋਂ ਅਸੀਂ ਕਿਹਾ ਵੀ ਸਾਨੂੰ ਟਾਈਮ ਫਿਕਸ ਕਰੋ, ਸਮਾਂ ਫਿਕਸ ਕਰੋ, ਡੇਟ ਫਿਕਸ ਕਰੋ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਤਿਆਰ ਆ। ਤਾਂ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਮੁੱਦੇ ਆ ਇਹ ਰਾਸ਼ਟਰੀ ਲੈਵਲ ਦੇ ਮੁੱਦੇ ਆ, ਇਹਨਾਂ ਦਾ ਜਵਾਬ ਜਿਹੜੇ ਸਾਡੇ ਰਾਸ਼ਟਰੀ ਨੈਸ਼ਨਲ ਲੈਵਲ ਦੇ ਨੇਤਾ ਹੈ ਉਹੀ ਦੇਣਗੇ। ਤਾਂ ਅਸੀਂ ਉਹ ਵੀ ਕਬੂਲ ਕੀਤਾ ਵੀ ਅਸੀਂ ਰਾਸ਼ਟਰੀ ਲੈਵਲ ਦੇ ਤੁਹਾਡੇ ਨੇਤਾਵਾਂ ਨਾਲ ਵੀ ਡਿਬੇਟ ਕਰਨ ਨੂੰ ਤਿਆਰ ਹੈ, ਕਿਉਂਕਿ ਅਸੀਂ ਅੱਜ ਨਹੀਂ ਇਹ ਸ਼ੁਰੂ ਕੀਤਾ ਅੰਦੋਲਨ। ਸਾਰੇ ਲੀਡਰਾਂ ਦਾ ਘੱਟੋ ਘੱਟ 40-40 ਸਾਲਾਂ ਦਾ ਕਿਸਾਨਾਂ ਦਾ ਜਿਹੜਾ ਮੁੱਦਿਆਂ ਤੇ ਬੁਨਿਆਦੀ ਮੁੱਦੇ ਹੈ ਉਹਨਾਂ ਤੇ ਅੰਦੋਲਨ ਕਰਨ ਦਾ ਇਤਿਹਾਸ ਹੈ। ਤੇ ਖਾਸ ਕਰਕੇ 2020 ਤੋਂ ਜਿਹੜਾ ਅੰਦੋਲਨ ਕਿਸਾਨ, ਦਿੱਲੀ ਕਿਸਾਨ ਅੰਦੋਲਨ ਭਾਗ ਪਹਿਲਾ ਤੇ ਦਿੱਲੀ ਕਿਸਾਨ ਅੰਦੋਲਨ ਭਾਗ ਦੂਜਾ ਜਿਹੜਾ 13 ਫਰਵਰੀ ਹੁਣ ਸ਼ੁਰੂ ਹੋਇਆ 2024 ਦੇ ਵਿੱਚ, ਇਸ ਦੇ ਦੌਰਾਨ ਕਿੰਨੀਆਂ ਡਿਬੇਟਾਂ ਪਹਿਲਾਂ ਮੀਟਿੰਗਾਂ ਹੋਈਆਂ ਨੇ ਤੇ ਉਹਦੇ ਚੋਂ ਸਵਾਲਾਂ ਦੀ ਲੰਬੀ ਲੜੀ ਸਾਡੀ ਹੈਗੀ ਹੈ। ਪਰ ਉਹ ਅਸੀਂ ਇੱਥੇ ਤੁਹਾਡੇ ਨਾਲ ਸਾਰੀ ਲੜੀ ਜੇ ਅਸੀਂ ਰੱਖ ਗਏ ਜਿਹੜੇ ਬੀਜੇਪੀ ਨਾਲ ਸੰਬੰਧਿਤ।